ਅਮਰਜੀਤ ਆਫ਼ਿਸ ਤੋਂ ਘਰ ਪਰਤਿਆ ਤਾਂ ਉਸ ਦੀ ਮਾਂ ਗੁੱਸੇ ਵਿੱਚ ਸੀ। ਉਹ ਉਸ ਨੂੰ ਭੜਕਾਉਂਦੇ ਹੋਏ ਬੋਲੀ, "ਪੁੱਤ, ਅੱਜ ਤੇਰੀ ਵਹੁਟੀ ਛੱਤ 'ਤੇ ਗੁਆਂਢਣ ਨਾਲ ਗੱਲਾਂ ਕਰ ਰਹੀ ਸੀ। ਸਾਡੀ ਗ਼ੈਰਹਾਜ਼ਰੀ ਵਿੱਚ ਇਹ ਗੁਆਂਢੀ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਹੋਣੀ।" ਇਹ ਸੁਣਦਿਆਂ ਹੀ ਅਮਰਜੀਤ ਗੁੱਸੇ ਨਾਲ ਭੜਕ ਉੱਠਿਆ। ਉਹ ਚੀਕਦਾ ਹੋਇਆ ਬੋਲਿਆ, "ਪ੍ਰੀਤ, ਕਿੱਥੇ ਹੈਂ ਤੂੰ?" ਪ੍ਰੀਤ ਚਾਹ ਦੀ ਟਰੇਅ ਲੈ ਕੇ ਆ ਰਹੀ ਸੀ। ਉਸ ਦੇ ਪਤੀ ਦਾ ਹੁਕਮ ਸੀ ਕਿ ਆਫ਼ਿਸ ਤੋਂ ਆਉਣ ਮਗਰੋਂ ਚਾਹ ਮਿਲਣ ਵਿੱਚ ਇੱਕ ਮਿੰਟ ਦੀ ਵੀ ਦੇਰੀ ਨਹੀਂ ਹੋਣੀ ਚਾਹੀਦੀ। ਇਸ ਲਈ ਉਹ ਸਮਾਂ ਦੇਖ ਕੇ ਚਾਹ ਬਣਾਉਂਦੀ ਸੀ ਅਤੇ ਜਿਵੇਂ ਹੀ ਪਤੀ ਦੀ ਗੱਡੀ ਬਾਹਰ ਆ ਕੇ ਰੁਕਦੀ, ਉਹ ਤੁਰੰਤ ਚਾਹ ਲੈ ਕੇ ਆ ਜਾਂਦੀ। ਉਹ ਘਬਰਾਈ ਹੋਈ ਚਾਹ ਦੀ ਟਰੇਅ ਲੈ ਕੇ ਆਈ ਤਾਂ ਅਮਰਜੀਤ ਨੇ ਉਸ ਨੂੰ ਇੱਕ ਜ਼ੋਰਦਾਰ ਥੱਪੜ ਮਾਰਦੇ ਹੋਏ ਕਿਹਾ, "ਕਿੰਨੀ ਵਾਰ ਮਨ੍ਹਾ ਕੀਤਾ ਮੈਂ ਤੈਨੂੰ ਕਿ ਬਾਹਰ ਕਿਸੇ ਨਾਲ ਗੱਲ ਨਹੀਂ ਕਰਨੀ।" ਉਹ ਕੰਬਦੀ ਆਵਾਜ਼ ਵਿੱਚ ਬੋਲੀ, "ਮੇਰੀ ਗ਼ਲਤੀ ਨਹੀਂ ਜੀ, ਮੈਂ ਛੱਤ 'ਤੇ ਕੱਪੜੇ ਸੁਕਾਉਣ ਗਈ ਸੀ। ਗੁਆਂਢਣ ਭਾਬੀ ਕਹਿਣ ਲੱਗੀ ਕਿ ਤੇਰੀਆਂ ਅੱਖਾਂ ਹੇਠ ਇਹ ਨੀਲਾ ਨਿਸ਼ਾਨ ਕਿਵੇਂ? ਮੈਂ ਕੀ ਬੋਲਦੀ? ਮੈਂ ਉਹਨਾਂ ਨੂੰ ਸਫ਼ਾਈ ਦੇ ਰਹੀ ਸੀ ਕਿ ਮੈਂ ਬਾਥਰੂਮ ਵਿੱਚ ਖਿਸਕ ਗਈ ਸੀ। ਮੈਂ ਨਹੀਂ ਦੱਸਿਆ ਕਿ ਤੁਸੀਂ ਮੈਨੂੰ ਮਾਰਿਆ।" ਅਮਰਜੀਤ ਗੁੱਸੇ ਵਿੱਚ ਭੜਕਦਾ ਹੋਇਆ ਤੇਜ਼ ਆਵਾਜ਼ ਵਿੱਚ ਬੋਲਿਆ, "ਅੱਛਾ, ਤੂੰ ਮੈਨੂੰ ਧਮਕੀ ਦੇ ਰਹੀ ਏਂ ਕਿ ਸਭ ਨੂੰ ਦੱਸੇਂਗੀ ਕਿ ਮੈਂ ਤੈਨੂੰ ਮਾਰਦਾ ਹਾਂ? ਜਾ, ਜਿਸ ਨੂੰ ਦੱਸਣਾ ਏ ਦੱਸ, ਕੋਈ ਮੇਰਾ ਕੁਝ ਨਹੀਂ ਵਿਗਾੜ ਸਕਦਾ। ਤੇਰੇ ਭਰਾ ਭਾਬੀ ਨੇ ਕਿਹਾ ਸੀ ਕਿ ਤੈਨੂੰ ਇੱਥੇ ਹੀ ਐਡਜਸਟ ਕਰਕੇ ਰਹਿਣਾ ਪਵੇਗਾ। ਤੂੰ ਜਾਏਂਗੀ ਕਿੱਥੇ ਤੇ ਕੀ ਕਰੇਂਗੀ?" ਇਹ ਕਹਿ ਕੇ ਉਹ ਉੱਚੀ-ਉੱਚੀ ਹੱਸਣ ਲੱਗ ਪਿਆ। ਉਸ ਦੀ ਹੱਸੀ ਪ੍ਰੀਤ ਦੇ ਦਿਲ ਵਿੱਚ ਤੀਰ ਵਾਂਗ ਚੁੱਭੀ। ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਅਮਰਜੀਤ ਨੇ ਚਾਹ ਦਾ ਕੱਪ ਚੁੱਕ ਕੇ ਪਹਿਲਾ ਘੁੱਟ ਪੀਤਾ ਤਾਂ ਗੁੱਸੇ ਵਿੱਚ ਬੋਲਿਆ, "ਨਾਲਾਇਕ, ਇਸ ਵਿੱਚ ਤਾਂ ਚੀਨੀ ਹੀ ਨਹੀਂ ਪਾਈ।" ਪ੍ਰੀਤ ਘਬਰਾ ਗਈ ਅਤੇ ਕਹਿਣ ਲੱਗੀ, "ਮੈਂ ਹੁਣੇ ਚੀਨੀ ਲਿਆਉਂਦੀ ਹਾਂ ਜੀ, ਇਸ ਵਿੱਚ ਕਿਹੜੀ ਵੱਡੀ ਗੱਲ ਐ।" ਉਹ ਕੰਬਦੇ ਪੈਰਾਂ ਨਾਲ ਰਸੋਈ ਵੱਲ ਜਾਣ ਲੱਗੀ। ਪਿੱਛੋਂ ਅਮਰਜੀਤ ਗੁੱਸੇ ਵਿੱਚ ਚੀਕਦਾ ਹੋਇਆ ਬੋਲਿਆ, "ਅੱਜ ਲੱਗਦਾ ਤੂੰ ਕੁੱਟ ਖਾਵੇਂਗੀ ਮੇਰੇ ਕੋਲੋਂ।" ਪ੍ਰੀਤ ਜਲਦੀ ਨਾਲ ਰਸੋਈ ਵਿੱਚ ਚੀਨੀ ਲੈ ਆਈ ਅਤੇ ਉਸ ਦੇ ਕੱਪ ਵਿੱਚ ਚੀਨੀ ਪਾ ਕੇ ਚਮਚ ਨਾਲ ਹਿਲਾਉਣ ਲੱਗੀ ਤਾਂ ਚਾਹ ਛਲਕ ਕੇ ਹੇਠਾਂ ਡਿੱਗ ਗਈ। ਅਮਰਜੀਤ ਗੁੱਸੇ ਵਿੱਚ ਦਹਾੜਦਾ ਹੋਇਆ ਬੋਲਿਆ, "ਨਾਲਾਇਕ, ਇਹ ਕੀ ਕਰਤਾ? ਇੱਕ ਕੰਮ ਵੀ ਠੀਕ ਤਰ੍ਹਾਂ ਨਹੀਂ ਹੁੰਦਾ ਤੇਰੇ ਕੋਲੋਂ।" ਪ੍ਰੀਤ ਘਬਰਾ ਕੇ ਫਿਰ ਰਸੋਈ ਵਿੱਚ ਚਲੀ ਗਈ ਅਤੇ ਜਲਦੀ-ਜਲਦੀ ਫਰਿੱਜ ਵਿੱਚੋਂ ਸਬਜ਼ੀਆਂ ਕੱਢ ਕੇ ਸਬਜ਼ੀ ਕੱਟਣ ਲੱਗੀ। ਉਸ ਨੂੰ ਪਤੀ ਦੇ ਸਾਹਮਣੇ ਖੜ੍ਹੇ ਹੋਣ ਦਾ ਵੀ ਡਰ ਸੀ। ਅਮਰਜੀਤ ਕਹਿਣ ਲੱਗਾ, "ਹੁਣ ਡਾਂਟ ਦੇ ਡਰ ਨਾਲ ਕੰਮ ਕਰਨ ਦੀ ਨੌਟੰਕੀ ਸ਼ੁਰੂ ਕਰ ਦਿੱਤੀ। ਅੱਜ ਤੇਰੀ ਕੁਟਾਈ ਕਰਨੀ ਪਵੇਗੀ।"
ਇਹ ਕਹਿ ਕੇ ਉਹ ਉੱਠਣ ਲੱਗਿਆ। ਉਸਦੀ ਮਾਂ ਨੇ ਉਸਦਾ ਹੱਥ ਫੜਦੇ ਹੋਏ ਕਿਹਾ, "ਪੁੱਤ, ਤੂੰ ਬਹੁਤ ਜਲਦਬਾਜ਼ੀ ਵਿੱਚ ਰਹਿੰਦਾ ਐਂ। ਹੁਣੇ ਤਾਂ ਉਹ ਖਾਣਾ ਬਣਾ ਰਹੀ ਐ। ਪੁੱਤ, ਤੂੰ ਆਪਣੀ ਘਰਵਾਲੀ ਨੂੰ ਰਾਤ ਨੂੰ ਕੁੱਟ ਲਈਂ। ਹੁਣ ਮੇਰੇ ਲਈ ਖਾਣਾ ਬਣਾਉਣ ਦੇ।" ਅਮਰਜੀਤ ਕਹਿਣ ਲੱਗਾ, "ਮਾਂ, ਰਾਤ ਨੂੰ ਕਦੋਂ ਕੁੱਟਾਂ? ਰਾਤ ਨੂੰ ਇਹ ਮੇਰਾ ਮਨ ਬਹਿਲਾਏਗੀ। ਮੈਂ ਤਾਂ ਹੁਣੇ ਕੁਟਾਈ ਕਰਾਂਗਾ।" ਉਸਦੀ ਮਾਂ ਚਲਾਕੀ ਨਾਲ ਮੁਸਕਰਾਉਂਦੀ ਹੋਈ ਬੋਲੀ, "ਪੁੱਤ, ਮਨ ਬਹਿਲਾਉਣ ਮਗਰੋਂ ਕੁਟਾਈ ਕਰ ਦੀਂ। ਫਿਰ ਸਾਰੀ ਰਾਤ ਇਸ ਨੂੰ ਆਪਣੇ ਜ਼ਖ਼ਮਾਂ ਵੱਲ ਦੇਖ ਕੇ ਰੋਣ ਦਾ ਸਮਾਂ ਵੀ ਮਿਲ ਜਾਊ।" ਇਸ ਗੱਲ 'ਤੇ ਮਾਂ-ਪੁੱਤ ਠਹਾਕੇ ਮਾਰ ਕੇ ਹੱਸਣ ਲੱਗੇ ਅਤੇ ਪ੍ਰੀਤ ਦਾ ਖੂਨ ਖੌਲਣ ਲੱਗਿਆ। ਫਿਰ ਉਸਨੇ ਸੱਸ ਅਤੇ ਪਤੀ ਤੋਂ ਬਦਲਾ ਲੈਣ ਲਈ ਖਾਣਾ ਬਣਾਉਂਦੇ ਸਮੇਂ ਮਨ ਹੀ ਮਨ ਇੱਕ ਯੋਜਨਾ ਬਣਾਈ। ਕੁਝ ਦੇਰ ਬਾਅਦ ਉਸਨੇ ਰਸੋਈ ਵਿੱਚੋਂ ਚੀਕਦੇ ਹੋਏ ਕਿਹਾ, "ਇੱਥੇ ਮੈਂ ਰਸੋਈ ਦੀ ਗਰਮੀ ਵਿੱਚ ਖੜ੍ਹੀ ਆਪਣੀ ਸੱਸ ਅਤੇ ਪਤੀ ਲਈ ਖਾਣਾ ਬਣਾ ਰਹੀ ਹਾਂ ਅਤੇ ਤੁਸੀਂ ਮੈਨੂੰ ਮਾਰਨ ਦੀ ਯੋਜਨਾ ਬਣਾ ਰਹੇ ਹੋ। ਜੇ ਤੁਸੀਂ ਮੈਨੂੰ ਕੁੱਟਣਾ ਹੈ ਤਾਂ ਕੁੱਟ ਲਓ, ਮੈਂ ਤੁਹਾਡੇ ਲਈ ਖਾਣਾ ਕਿਉਂ ਬਣਾਵਾਂ?" ਇਹ ਸੁਣ ਕੇ ਅਮਰਜੀਤ ਦਾ ਖੂਨ ਖੌਲ ਉੱਠਿਆ। ਉਹ ਕਹਿਣ ਲੱਗਾ, "ਇਸ ਨੂੰ ਮੌਕਾ ਨਹੀਂ ਦੇਣਾ ਚਾਹੀਦਾ ਸੀ। ਉਸੇ ਵੇਲੇ ਕੁਟਾਈ ਕਰ ਦਿੰਦਾ ਤਾਂ ਇਸ ਦੀ ਜ਼ੁਬਾਨ ਨਾ ਚੱਲਦੀ।" ਇਹ ਕਹਿ ਕੇ ਉਹ ਗੁੱਸੇ ਵਿੱਚ ਰਸੋਈ ਵਿੱਚ ਆਇਆ ਅਤੇ ਪ੍ਰੀਤ ਨੂੰ ਇੱਕ ਜ਼ੋਰਦਾਰ ਥੱਪੜ ਮਾਰਦੇ ਹੋਏ ਬੋਲਿਆ, "ਹੁਣ ਦੱਸਦਾ ਹਾਂ ਕੁੱਟਣਾ ਕਿਸ ਨੂੰ ਕਹਿੰਦੇ ਨੇ।" ਉਸਦੀ ਸੱਸ ਵੀ ਰਸੋਈ ਵਿੱਚ ਆਈ ਅਤੇ ਪ੍ਰੀਤ ਦੇ ਵਾਲ ਫੜ ਕੇ ਖਿੱਚਦੀ ਹੋਈ ਬੋਲੀ, "ਤੂੰ ਮੇਰੇ ਲਈ ਖਾਣਾ ਨਹੀਂ ਬਣਾਏਂਗੀ? ਕੀ ਮੈਂ ਤੈਨੂੰ ਇੱਥੇ ਮਹਾਰਾਣੀ ਵਾਂਗ ਬਿਠਾਉਣ ਲਈ ਲਿਆਈ ਸੀ?" ਇਹ ਕਹਿ ਕੇ ਉਸਨੇ ਪ੍ਰੀਤ ਦਾ ਸਿਰ ਕੰਧ ਨਾਲ ਮਾਰਿਆ। ਪ੍ਰੀਤ ਨੂੰ ਸਿਰ ਵਿੱਚ ਤੇਜ਼ ਸੱਟ ਲੱਗੀ ਅਤੇ ਉਸਦਾ ਸਿਰ ਚਕਰਾ ਗਿਆ। ਉਹ ਹੱਥ ਜੋੜਦੀ ਹੋਈ ਬੋਲੀ, "ਮੈਨੂੰ ਮਾਫ਼ ਕਰ ਦਿਓ, ਮੈਨੂੰ ਹੋਰ ਨਾ ਮਾਰੋ। ਮੇਰੇ ਲਈ ਇੰਨੀ ਹੀ ਕੁੱਟ ਕਾਫ਼ੀ ਹੈ।" ਅਮਰਜੀਤ ਠਹਾਕਾ ਮਾਰ ਕੇ ਹੱਸਿਆ ਅਤੇ ਕਹਿਣ ਲੱਗਾ, "ਇੰਨੀ ਜਲਦੀ ਹਾਰ ਮੰਨ ਲਈ? ਮੈਨੂੰ ਲੱਗਿਆ ਸੀ ਅੱਜ ਤੇਰੀ ਚੰਗੀ ਤਰ੍ਹਾਂ ਕੁਟਾਈ ਕਰਨੀ ਪਵੇਗੀ। ਖ਼ੈਰ, ਮੈਨੂੰ ਭੁੱਖ ਲੱਗੀ ਐ, ਪਹਿਲਾਂ ਖਾਣਾ ਬਣਾ, ਕੁਟਾਈ ਬਾਅਦ ਵਿੱਚ ਵੀ ਹੋ ਜਾਊ। ਚੱਲ ਮਾਂ, ਅਸੀਂ ਏਸੀ ਵਿੱਚ ਬੈਠਦੇ ਹਾਂ। ਇਸ ਨੂੰ ਗਰਮੀ ਵਿੱਚ ਸੜਨ ਦੇ, ਸ਼ਾਇਦ ਇਹੀ ਇਸਦੀ ਕਿਸਮਤ ਵਿੱਚ ਲਿਖਿਆ ਏ।" ਇਹ ਕਹਿ ਕੇ ਉਹ ਆਪਣੀ ਮਾਂ ਨੂੰ ਲੈ ਕੇ ਰਸੋਈ ਤੋਂ ਬਾਹਰ ਚੱਲ ਗਿਆ। ਪ੍ਰੀਤ ਉੱਠ ਕੇ ਖੜ੍ਹੀ ਹੋਈ। ਉਸਨੇ ਕੰਬਦੇ ਪੈਰਾਂ ਨਾਲ ਜਾ ਕੇ ਦਾਲ ਅਤੇ ਚੌਲਾਂ ਦੇ ਡੱਬਿਆਂ ਵਿਚਕਾਰ ਲੁਕਾਇਆ ਫ਼ੋਨ ਕੱਢਿਆ ਅਤੇ ਤੁਰੰਤ ਪੁਲਿਸ ਨੂੰ ਕਾਲ ਕਰਕੇ ਸਾਰੀ ਗੱਲ ਦੱਸੀ। ਅੱਜ ਉਹ ਰੁਕਣ ਵਾਲੀ ਨਹੀਂ ਸੀ। ਕੁਝ ਦੇਰ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਅਮਰਜੀਤ ਮੁਸਕਰਾਉਂਦਾ ਹੋਇਆ ਦਰਵਾਜ਼ਾ ਖੋਲ੍ਹਣ ਗਿਆ। ਸਾਹਮਣੇ ਪੁਲਿਸ ਦੀ ਟੀਮ ਨੂੰ ਦੇਖ ਕੇ ਉਸ ਦੀ ਮੁਸਕਾਨ ਗਾਇਬ ਹੋ ਗਈ। ਉਹ ਘਬਰਾਉਂਦਾ ਹੋਇਆ ਬੋਲਿਆ, "ਇੰਸਪੈਕਟਰ ਸਾਹਬ, ਤੁਸੀਂ ਇੱਥੇ?"
ਇੰਸਪੈਕਟਰ ਨੇ ਉਸਦਾ ਕਾਲਰ ਫੜਦੇ ਹੋਏ ਕਿਹਾ, "ਤੂੰ ਆਪਣੀ ਪਤਨੀ 'ਤੇ ਹੱਥ ਚੱਕਦਾ ਏਂ? ਅੱਜ ਅਸੀਂ ਤੇਰੀ ਜੇਲ੍ਹ ਵਿੱਚ ਕੁਟਾਈ ਕਰਾਂਗੇ।" ਅਮਰਜੀਤ ਥਰਥਰਾਉਂਦਾ ਹੋਇਆ ਬੋਲਿਆ, "ਲੱਗਦਾ ਕਿਸੇ ਨੇ ਤੁਹਾਨੂੰ ਗਲਤ ਜਾਣਕਾਰੀ ਦਿੱਤੀ। ਇੱਥੇ ਅਸੀਂ ਸਾਰੇ ਪਿਆਰ ਨਾਲ ਰਹਿੰਦੇ ਹਾਂ।" ਤਾਂ ਅਮਰਜੀਤ ਦੀ ਮਾਂ ਵੀ ਦੌੜਦੀ ਹੋਈ ਆਈ ਅਤੇ ਕਹਿਣ ਲੱਗੀ, "ਇੰਸਪੈਕਟਰ ਸਾਹਿਬ, ਇਹ ਸਭ ਕੀ ਹੋ ਰਿਹਾ ਏ? ਮੇਰੇ ਪੁੱਤ ਨੇ ਕੀ ਕੀਤਾ?" ਪ੍ਰੀਤ ਰਸੋਈ ਵਿੱਚੋਂ ਬਾਹਰ ਨਿਕਲੀ ਅਤੇ ਇੰਸਪੈਕਟਰ ਸਾਹਿਬ ਵੱਲ ਮੋਬਾਈਲ ਵਧਾਉਂਦੀ ਹੋਈ ਬੋਲੀ, "ਇਸ ਵਿੱਚ ਸਬੂਤ ਹੈ ਕਿ ਇਹਨਾਂ ਦੋਨਾਂ ਨੇ ਮੇਰੇ ਨਾਲ ਕੀ ਕੀਤਾ ਅਤੇ ਇਹ ਦੇਖੋ, ਮੇਰੇ ਮੱਥੇ ਤੋਂ ਵਹਿੰਦਾ ਖੂਨ ਵੀ ਇਹਨਾਂ ਦੇ ਅੱਤਿਆਚਾਰ ਦੀ ਕਹਾਣੀ ਦੱਸਦਾ ਏ।" ਮਹਿਲਾ ਕਾਂਸਟੇਬਲ ਨੇ ਤੁਰੰਤ ਪ੍ਰੀਤ ਨੂੰ ਸੰਭਾਲਿਆ ਅਤੇ ਉਸਦੇ ਮੱਥੇ 'ਤੇ ਰੁਮਾਲ ਬੰਨ੍ਹ ਦਿੱਤਾ। ਵੀਡੀਓ ਵੇਖਣ ਮਗਰੋਂ ਇੰਸਪੈਕਟਰ ਸਾਹਿਬ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਰਸੋਈ ਵਿੱਚ ਹੋਈ ਸਾਰੀ ਮਾਰਪੀਟ ਰਿਕਾਰਡ ਹੋ ਚੁੱਕੀ ਸੀ। ਵੀਡੀਓ ਵੇਖਣ ਮਗਰੋਂ ਅਮਰਜੀਤ ਅਤੇ ਉਸਦੀ ਮਾਂ ਦੇ ਚਿਹਰਿਆਂ ਦੇ ਰੰਗ ਉੱਡ ਗਏ। ਅਮਰਜੀਤ ਨੇ ਇੰਸਪੈਕਟਰ ਸਾਹਿਬ ਅੱਗੇ ਹੱਥ ਜੋੜਦੇ ਹੋਏ ਕਿਹਾ, "ਸਰ, ਮੈਨੂੰ ਛੱਡ ਦਿਓ। ਬਦਲੇ ਵਿੱਚ ਜੋ ਮਰਜ਼ੀ ਮੰਗੋ, ਮੈਂ ਦੇ ਦੇਵਾਂਗਾ।" ਇੰਸਪੈਕਟਰ ਮੁਸਕਰਾਉਂਦੇ ਹੋਏ ਬੋਲਿਆ, "ਅੱਛਾ ਠੀਕ ਹੈ, ਸਾਡੇ ਨਾਲ ਥਾਣੇ ਚੱਲ, ਉੱਥੇ ਹਿਸਾਬ ਬਰਾਬਰ ਕਰਾਂਗੇ।" ਪੁਲਿਸ ਨੇ ਅਮਰਜੀਤ ਅਤੇ ਉਸ ਦੀ ਮਾਂ ਨੂੰ ਗ੍ਰਿਫਤਾਰ ਕਰ ਲਿਆ। ਪ੍ਰੀਤ ਨੂੰ ਹਸਪਤਾਲ ਭੇਜ ਦਿੱਤਾ ਗਿਆ। ਥਾਣੇ ਵਿੱਚ ਅਮਰਜੀਤ ਦੀ ਚੰਗੀ ਕੁਟਾਈ ਹੋਈ। ਇੰਸਪੈਕਟਰ ਸਾਹਿਬ ਨੇ ਕਿਹਾ, "ਹਜੇ ਹਿਸਾਬ ਬਰਾਬਰ ਨਹੀਂ ਹੋਇਆ। ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਲੰਮੀ ਸਜ਼ਾ ਦਵਾ ਕੇ ਹੀ ਮੈਨੂੰ ਸਕੂਨ ਮਿਲੇਗਾ।" ਪ੍ਰੀਤ ਲਈ ਹਜੇ ਵੀ ਬਹੁਤ ਸਾਰੀਆਂ ਚੁਣੌਤੀਆਂ ਹਨ। ਪਰ ਉਸਦੇ ਮਨ ਨੂੰ ਸਕੂਨ ਸੀ ਕਿ ਹੁਣ ਕੋਈ ਉਸ 'ਤੇ ਅੱਤਿਆਚਾਰ ਨਹੀਂ ਕਰੇਗਾ। ਉਸਨੇ ਆਪਣੇ ਪੇਕੇ ਵਾਲੇ ਸ਼ਹਿਰ ਜਾਣ ਦਾ ਫੈਸਲਾ ਕੀਤਾ। ਭਰਾ-ਭਾਬੀ ਸਾਥ ਦੇਣ ਲਈ ਤਿਆਰ ਨਹੀਂ ਸੀ, ਪਰ ਉਸਨੇ ਇੱਕ ਸਹੇਲੀ ਦੀ ਮਦਦ ਨਾਲ ਕਿਰਾਏ ਦਾ ਕਮਰਾ ਲਿਆ ਅਤੇ ਖਿਡੌਣੇ ਬਣਾਉਣ ਵਾਲੀ ਇੱਕ ਛੋਟੀ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਜੇ ਉਸਨੇ ਉਸ ਰਾਤ ਹਿੰਮਤ ਨਾ ਦਿਖਾਈ ਹੁੰਦੀ ਤਾਂ ਅੱਜ ਵੀ ਉਸ ਦੇ ਪਤੀ ਅਤੇ ਸੱਸ ਉਸ ਦਾ ਮਜ਼ਾਕ ਉਡਾਉਂਦੇ ਅਤੇ ਉਸ 'ਤੇ ਅੱਤਿਆਚਾਰ ਕਰਦੇ। ਇਸ ਲਈ ਜਦੋਂ ਤੁਸੀਂ ਆਪਣੇ ਨਾਲ ਗਲਤ ਹੁੰਦਾ ਦੇਖੋ ਤਾਂ ਅੰਦਰੋਂ ਆਵਾਜ਼ ਆਉਣੀ ਚਾਹੀਦੀ ਹੈ ਕਿ ਮੈਂ ਇਹ ਨਹੀਂ ਸਹਿਣ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।